ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਇਹ ਮੈਂ ਲੇਡੀਜ਼ ਜੈਕਟ ਬਣਾ ਰਹੀ ਹਾਂ ਜੋ ਸਟੈਪ ਬਾय ਸਟੈਪ ਸਾਰੀ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ। ਤੇ ਅੱਜ ਆਪਾਂ ਜਿਹੜਾ ਇਹਦਾ ਲੈਫਟ ਸਾਈਡ ਦੀ ਪਾਕਟ ਬਣਾਵਾਂਗੇ, ਠੀਕ ਹੈ। ਜਿਹੜੀ ਆਪਾਂ ਪਾਕਟ ਬਣਾਉਣੀ ਹੈ, ਇਹਦੀ ਲੰਬਾਈ ਚੌੜਾਈ ਤੁਸੀਂ ਆਪਣੇ ਹਿਸਾਬ ਨਾਲ ਰੱਖ ਲੈਣੀ ਜਿੰਨੀ ਤੁਹਾਨੂੰ ਚਾਹੀਦੀ ਹੋਊਗੀ। ਜਿਵੇਂ ਮੈਂ ਹੁਣ ਇੱਥੇ ਇੱਕ, ਦੋ, ਤਿੰਨ, ਚਾਰ ਡਿਜ਼ਾਈਨ ਬਣਾਏ ਆ। ਚਾਰ ਡਿਜ਼ਾਈਨ ਬਣਾ ਕੇ ਇਹ ਉਸ ਤੋਂ ਬਾਅਦ ਹੁਣ ਆਪਾਂ ਪਾਕਟ ਦਾ ਜਿਹੜਾ ਇੱਥੇ ਬਾਰਡਰ ਬਣਾਵਾਂਗੇ, ਠੀਕ ਹੈ। ਤੁਸੀਂ ਇਹ ਜੇਕਰ ਤੁਸੀਂ ਛੋਟੀ ਜੇਬ ਬਣਾਉਣੀ ਹੈ ਤਾਂ ਤਿੰਨ ਇਸ ਤਰ੍ਹਾਂ ਡਿਜ਼ਾਈਨ ਵੀ ਬਣਾ ਸਕਦੇ ਹੋ, ਪੰਜ ਵੀ ਬਣਾ ਸਕਦੇ ਹੋ ਜੇਕਰ ਵੱਡੀ ਬਣਾਉਣੀ ਹੈ, ਤੁਹਾਡੀ ਆਪਣੀ ਮਰਜ਼ੀ ਹੈ। ਤਾਂ ਮੈਂ ਇੱਥੇ ਚਾਰ ਡਿਜ਼ਾਈਨ ਬਣਾਏ ਹੋਏ ਆ, ਕਿਉਂਕਿ ਜਿਹੜਾ ਆਪਣਾ ਇੱਕ ਡਿਜ਼ਾਈਨ ਆ ਨੀਚੇ ਇਹ ਇਹ ਤਾਂ ਬਾਰਡਰ ਦੇ ਤੌਰ ਤੇ ਹੀ ਹੋ ਗਿਆ, ਠੀਕ ਹੈ। ਉੱਪਰ ਤਿੰਨ ਡਿਜ਼ਾਈਨਾਂ ਤੇ ਆਪਣੀ ਪਾਕਟ ਆ ਜਾਊਗੀ। ਜਦੋਂ ਆਪਾਂ ਲੈਫਟ ਸਾਈਡ ਦੀ ਪਾਕਟ ਬਣਾਉਣੀ ਆ ਤਾਂ ਪਹਿਲਾਂ ਆਪਾਂ ਇਧਰੋਂ ਡਿਜ਼ਾਈਨ ਸ਼ੁਰੂ ਕਰਦੇ ਹਾਂ, ਇਸ ਤਰ੍ਹਾਂ ਇਧਰੋਂ ਬਣਾਉਂਦੇ ਆਉਣੇ ਆ ਤੇ ਫਿਰ ਇੱਧਰ ਜਿੰਨੇ ਕੁੰਡੇ ਆਪਾਂ ਨੂੰ ਪਾਕਟ ਦੇ ਚਾਹੀਦੇ ਹੁੰਦੇ ਆਪਾਂ ਰੱਖ ਲੈਂਦੇ ਆ, ਠੀਕ ਹੈ। ਤਾਂ ਮੈਂ ਇੱਥੇ ਜਿਹੜੇ ਰੱਖੂੰਗੀ ਬਾਈ ਕੁੰਡੇ ਰੱਖੂੰਗੀ, ਤੁਸੀਂ ਜ਼ਿਆਦਾ ਕੁੰਡੇ ਵੀ ਰੱਖ ਸਕਦੇ ਆ। ਤਾਂ ਮੈਂ ਜਿਹੜੇ ਇੱਥੇ ਬਾਈ ਕੁੰਡੇ ਹੀ ਰੱਖੂੰਗੀ, ਠੀਕ ਹੈ। ਬਾਰਡਰ ਦੇ ਕੁੰਡੇ ਛੱਡ ਕੇ, ਜਿਹੜਾ ਬਟਨ ਪੱਟੀ ਦੇ ਕੁੰਡੇ ਛੱਡ ਕੇ, ਉਸ ਤੋਂ ਬਾਅਦ ਦੋ, ਚਾਰ, ਛੇ, ਸੱਤ ਕੁੰਡੇ ਮੈਂ ਛੱਡੂੰਗੀ, ਠੀਕ ਹੈ। ਜਿਹੜਾ ਤਿੰਨ ਦਾ ਇੱਕ ਕੀਤਾ ਹੋਇਆ ਉਲਟਾ ਕੁੰਡਾ, ਇੱਥੋਂ ਮੈਂ ਸ਼ੁਰੂ ਕਰੂੰਗੀ। ਦੋ, ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ, ਸੋਲਾਂ, ਅਠਾਰਾਂ, ਵੀਹ, ਬਾਈ। ਤਾਂ ਇੱਥੋਂ ਤੱਕ ਜਿਹੜੇ ਮੇਰੇ ਬਾਈ ਕੁੰਡੇ ਹੋ ਗਏ। ਤਾਂ ਹੁਣ ਮੇਰੇ ਕੋਲ ਦੋ, ਚਾਰ, ਛੇ, ਅੱਠ, ਦਸ, ਬਾਰਾਂ ਕੁੰਡੇ ਹੀ ਰਹਿ ਗਏ, ਠੀਕ ਹੈ। ਇਹਨਾਂ ਨੂੰ ਮੈਂ ਉਸੇ ਤਰ੍ਹਾਂ ਡਿਜ਼ਾਈਨ ਜਿਵੇਂ ਆਪਣਾ ਹੈਗਾ ਉਸੇ ਤਰ੍ਹਾਂ ਚਲਾਉਂਦੀ ਜਾਊਂਗੀ। ਜਿਹੜੇ ਇਹ ਕੁੰਡੇ ਆ ਇਹਨਾਂ ਨੂੰ ਬਾਰਡਰ ਦੇ ਤੌਰ ਬਾਰਡਰ ਬਣਾਉਂਗੀ ਪਾਕਟ ਦਾ, ਠੀਕ ਹੈ। ਫਿਰ ਜਿਹੜੇ ਆਪਣੇ ਇਹ ਕੁੰਡੇ ਛੱਡੇ ਆ ਮੈਂ ਇੱਧਰ, ਇਹ ਵੀ ਜਿਵੇਂ ਡਿਜ਼ਾਈਨ ਉਸੇ ਤਰ੍ਹਾਂ ਬਣਦੇ ਜਾਣਗੇ, ਬਟਨ ਪੱਟੀ ਬਣਦੀ ਜਾਊਗੀ, ਠੀਕ ਹੈ। ਬਾਕੀ ਜਿਹੜੀ ਮੈਂ ਇਸ ਤਰ੍ਹਾਂ ਇਹ ਬਟਨ ਪੱਟੀ ਦੀ ਕਿਨਾਰੀ ਬਣਾਈ ਹੈ, ਬਹੁਤ ਹੀ ਸੋਹਣੀ ਕਿਨਾਰੀ ਆਉਂਦੀ ਹੈ, ਇਹ ਵੀ ਮੈਂ ਤੁਹਾਨੂੰ ਦੱਸ ਦੂੰਗੀ ਮੈਂ ਕਿਸ ਤਰ੍ਹਾਂ ਬਣਾਈ ਹੈ, ਠੀਕ ਹੈ। ਲੈਫਟ ਸਾਈਡ ਦੀ ਕਿਨਾਰੀ ਹੈ ਇਹ, ਬਹੁਤ ਹੀ ਸੋਹਣੀ ਆਉਂਦੀ ਹੈ ਇਸ ਤਰ੍ਹਾਂ, ਬਹੁਤ ਹੀ ਸਫਾਈ ਨਾਲ। ਤੇ ਚਲੋ ਫਿਰ ਆਪਾਂ ਸ਼ੁਰੂ ਕਰਦੇ ਹਾਂ ਪਾਕਟ ਬਣਾਉਣਾ। ਦੇਖੋ ਜਿਹੜੇ ਹੁਣ ਆਪਣੇ ਕੋਲ ਇਹ ਕੁੰਡੇ ਆ, ਇਹਨਾਂ ਤੋਂ ਜਿਵੇਂ ਡਿਜ਼ਾਈਨ ਆਪਣਾ ਉਸੇ ਤਰ੍ਹਾਂ ਬਣਾਉਣਾ ਹੈ। ਤਾਂ ਇੱਥੋਂ ਡਿਜ਼ਾਈਨ ਸ਼ੁਰੂ ਹੋ ਗਿਆ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ। ਡਿਜ਼ਾਈਨ ਬਣਾਉਣਾ ਮੈਂ ਤੁਹਾਨੂੰ ਦੱਸਿਆ ਹੋਇਆ, ਉਸੇ ਤਰ੍ਹਾਂ ਤੁਸੀਂ ਬਣਾ ਲੈਣਾ, ਠੀਕ ਹੈ।
ਹੁਣ ਮੈਂ ਜਿਹੜੇ ਇੱਧਰ ਕੁੰਡੇ ਛੱਡੇ ਸੀ, ਜਾਂ ਆਪਾਂ ਮਾਰਕ ਲਗਾ ਲੈਣਾ, ਫਿਰ ਆਪਾਂ ਨੂੰ ਪਤਾ ਲੱਗ ਜਾਂਦਾ। ਇੱਕ ਸਿਲਾਈ ਤੋਂ ਬਾਅਦ ਆਪਾਂ ਮਾਰਕ ਹਟਾ ਸਕਦੇ ਹਾਂ, ਫਿਰ ਤਾਂ ਵੈਸੇ ਹੀ ਆਪਾਂ ਨੂੰ ਜਿਹੜਾ ਪਤਾ ਲੱਗਣ ਲੱਗ ਜਾਂਦਾ, ਕਿਉਂਕਿ ਬਾਰਡਰ ਦੇ ਕੁੰਡੇ ਆਪਾਂ ਬਣਾਏ ਹੁੰਦੇ ਆ। ਦੋ ਚਾਰ ਛੇ ਸੱਤ, ਦੋ ਚਾਰ ਛੇ ਅੱਠ ਦਸ ਬਾਰਾਂ ਚੌਦਾਂ ਸੋਲਾਂ ਅਠਾਰਾਂ ਵੀਹ ਬਾਈ, ਬਾਈ ਕੁੰਡੇ ਆ ਪਾਕਟ ਵਾਲੇ ਮੇਰੇ ਕੋਲ। ਤਾਂ ਮੈਂ ਉਲਟਾ ਉਲਟਾ ਬਾਰਡਰ ਬਣਾਉਣਾ, ਜਿਵੇਂ ਬਟਨ ਪੱਟੀ ਬਣਾਈ ਹੈ। ਤੁਸੀਂ ਜਿਸ ਤਰ੍ਹਾਂ ਦੀ ਵੀ ਬਟਨ ਪੱਟੀ ਬਣਾਈ ਹੋਊਗੀ, ਉਸੇ ਤਰ੍ਹਾਂ ਦਾ ਪਾਕਟ ਜਿਹੜਾ ਆਪਣਾ ਬਾਰਡਰ ਆ ਬਣਾ ਲੈਣਾ, ਠੀਕ ਹੈ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ, ਇਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਮੈਂ ਬਾਈ ਕੁੰਡੇ ਬਣਾ ਲਏ। ਉਸ ਤੋਂ ਬਾਅਦ ਹੁਣ ਜਿਵੇਂ ਆਪਣਾ ਡਿਜ਼ਾਈਨ ਹੋਊਗਾ ਆਪਾਂ ਉਸੇ ਤਰ੍ਹਾਂ ਬਣਾਉਣਾ। ਡਿਜ਼ਾਈਨ ਦੇ ਹਿਸਾਬ ਨਾਲ ਹੀ ਕੁੰਡੇ ਵੀ ਆਪਣੇ ਉਲਟੇ ਆਉਂਦੇ ਆ, ਠੀਕ ਹੈ, ਇਸ ਤਰ੍ਹਾਂ। ਹੁਣ ਥ੍ਰੈਡ ਆਪਾਂ ਅੱਗੇ ਰੱਖਾਂਗੇ, ਕਿਉਂਕਿ ਇੱਥੇ ਮੈਂ ਜਾਲੀ ਬਣਾਉਣੀ ਹੈ ਡਿਜ਼ਾਈਨ ਦੇ ਹਿਸਾਬ ਨਾਲ। ਇਹ ਕੁੰਡਾ ਇਸ ਤਰ੍ਹਾਂ ਮੈਂ ਉਤਾਰਦੀ ਆ ਰਹੀ ਹਾਂ ਬਟਨ ਪੱਟੀ ਦੇ ਨਾਲ। ਇਹ ਕੁੰਡਾ ਇਸ ਤਰ੍ਹਾਂ ਉਤਾਰਿਆ ਮੇਰਾ ਤੇ ਚੈਨ ਬਣਦੀ ਆਉਂਦੀ ਹੈ ਇਸ ਤਰ੍ਹਾਂ, ਸਿੱਧਾ ਕੁੰਡਾ ਇੱਕ, ਠੀਕ ਹੈ। ਅੱਗੇ ਹੁਣ ਆ ਗਈ ਬਟਨ ਪੱਟੀ, ਧਿਆਨ ਨਾਲ ਦੇਖਿਓ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਇਹ ਦੋ ਕੁੰਡਿਆਂ ਤੇ ਜਿਹੜੀ ਕਿਨਾਰੀ ਬਣਦੀ ਹੈ ਦੋ ਸਲਾਈਆਂ 'ਚ, ਇੱਕ ਵਾਰ ਸਿੱਧੇ ਪਾਸੇ ਤੋਂ ਧਿਆਨ ਰੱਖਣਾ, ਇੱਕ ਵਾਰ ਉਲਟ ਪਾਸੇ ਤੋਂ, ਠੀਕ ਹੈ। ਹੁਣ ਜਿਹੜੇ ਇਹ ਦੋ ਕੁੰਡੇ ਆ, ਥ੍ਰੈਡ ਕਰਾਂਗੇ ਆਪਾਂ ਪਿੱਛੇ, ਇੱਕ ਕੁੰਡਾ ਆਪਾਂ ਇਸ ਤਰ੍ਹਾਂ ਉਤਾਰ ਲਾਂਗੇ ਪਹਿਲਾਂ, ਠੀਕ ਹੈ। ਫਿਰ ਇਹ ਕੁੰਡੇ ਨੂੰ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਸਿੱਧੇ ਪਾਸੇ ਤੋਂ ਹਰ ਵਾਰ ਆਪਾਂ ਇਸੇ ਤਰ੍ਹਾਂ ਕਰਨਾ ਤੇ ਉਲਟ ਪਾਸੇ ਤੋਂ ਜਿਹੜਾ ਕੁੰਡਾ ਉਧਰ ਸਿੱਧਾ ਬਣਾਇਆ ਇਹਨੂੰ ਉਤਾਰਾਂਗੇ, ਇਹ ਬਾਕੀ ਉਲਟੇ ਬੁਣ ਲਾਂਗੇ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਤੇ ਜਿਹੜਾ ਉਤਾਰਿਆ ਸੀ ਨੌ ਹੋ ਗਏ। ਜਿਹੜਾ ਦਸਵਾਂ ਕੁੰਡਾ ਹੁਣ ਆਪਣਾ, ਇਹਨੂੰ ਉਲਟਾ ਬੁਣ ਕੇ ਹੁਣ ਜਿਹੜਾ ਉਧਰ ਇਹ ਸਲਿੱਪ ਕੀਤਾ, ਠੀਕ ਹੈ, ਇਹਨੂੰ ਵੀ ਉਲਟਾ ਬਣਾ ਲੈਣਾ ਇਸ ਤਰ੍ਹਾਂ। ਬਾਕੀ ਸਾਰੀ ਸਿਲਾਈ ਆਪਣੀ ਉਲਟੀ ਆ ਜੂਗੀ ਇਸ ਤਰ੍ਹਾਂ। ਕਈ ਵਾਰ ਕੀ ਹੁੰਦਾ, ਉਲਟੇ ਪਾਸੇ ਤੋਂ ਵੀ ਆਪਣਾ ਸਿਲਾਈਆਂ ਇਸ ਤਰ੍ਹਾਂ ਹੁੰਦੀਆਂ ਵੀ ਜਿਵੇਂ ਸਿੱਧੇ ਪਾਸੇ ਤੇ ਆਪਾਂ ਜਿਹੜੇ ਕੁੰਡੇ ਸਿੱਧੇ ਬਣਾਏ ਉਹ ਉਲਟੇ ਪਾਸੇ ਤੇ ਉਲਟੇ, ਤੇ ਜਿਹੜੇ ਉਧਰ ਉਲਟੇ ਬਣਾਏ ਇੱਧਰ ਸਿੱਧੇ। ਪਰ ਮੇਰਾ ਡਿਜ਼ਾਈਨ ਇਸ ਤਰ੍ਹਾਂ ਦਾ, ਸਾਰੀ ਸਿਲਾਈ ਇਹ ਉਲਟੀ ਆਊਗੀ। ਬਾਰਡਰ ਵਾਲੇ ਕੁੰਡੇ ਵੀ ਉਲਟੇ ਤੇ ਡਿਜ਼ਾਈਨ ਵਾਲੇ ਕੁੰਡੇ ਵੀ ਉਲਟੇ ਪਾਸੇ ਤੋਂ ਉਲਟੇ, ਠੀਕ ਹੈ। ਇਸੇ ਤਰ੍ਹਾਂ ਮੈਂ ਸਿਲਾਈ ਬਣਾ ਕੇ ਕੰਪਲੀਟ ਕਰਦੀ ਹਾਂ। ਇੱਕ ਸਿਲਾਈ ਮੈਂ ਤੁਹਾਨੂੰ ਹੋਰ ਬਣਾ ਕੇ ਦਿਖਾ ਦਿੰਦੀ ਹਾਂ ਸਿੱਧੇ ਪਾਸੇ ਤੋਂ। ਹੁਣ ਆਪਾਂ, ਠੀਕ ਹੈ, ਫਿਰ ਉਸੇ ਤਰ੍ਹਾਂ ਡਿਜ਼ਾਈਨ ਵਾਲੇ ਮੈਂ ਕੁੰਡੇ ਇਹ ਬਣਾ ਲਏ। ਹੁਣ ਜਿਹੜੇ ਬਾਈ ਕੁੰਡੇ ਆ ਇਹ ਮੈਂ ਉਲਟੇ ਬਣਾ ਲੂੰਗੀ ਤੇ ਜਿਹੜੇ ਇਧਰ ਡਿਜ਼ਾਈਨ ਵਾਲੇ ਇਹ ਇੰਨੇ ਡਿਜ਼ਾਈਨ ਵਾਲੇ ਬਣਾ ਲੂੰਗੀ, ਫਿਰ ਬਟਨ ਪੱਟੀ। ਇਸੇ ਤਰ੍ਹਾਂ ਕਰਦੀ ਹੋਈ ਮੈਂ ਇਹ ਚਾਰ ਲਾਈਨਾਂ ਬਣਾਉਂਗੀ ਬਾਰਡਰ ਦੀਆਂ, ਠੀਕ ਹੈ। ਅੱਠ ਸਲਾਈਆਂ ਵਿੱਚ ਚਾਰ ਲਾਈਨਾਂ ਆਪਣੀਆਂ ਇਹ ਉਲਟੀਆਂ ਬਣ ਕੇ ਆ ਜਾਂਦੀਆਂ। ਤੇ ਇਸੇ ਤਰ੍ਹਾਂ ਮੈਂ ਇਹਨਾਂ ਨੂੰ ਕੰਪਲੀਟ ਕਰਦੀ ਹਾਂ। ਉਸ ਤੋਂ ਬਾਅਦ ਆਪਾਂ ਜਿਹੜੀ ਪਾਕਟ ਬਣਾਵਾਂਗੇ, ਕਿਵੇਂ ਕੁੰਡੇ ਉਠਾਉਣੇ ਆ, ਕਿਵੇਂ ਆਪਾਂ ਬਣਾਉਣੀ ਹੈ, ਠੀਕ ਹੈ। ਪਹਿਲਾਂ ਆਪਾਂ ਬਾਰਡਰ ਬਣਾ ਕੇ ਕੰਪਲੀਟ ਹੈ ਜਿਹੜਾ ਇਹ ਕਰ ਲੈਣਾ। ਲਓ ਜੀ, ਇਸ ਤਰ੍ਹਾਂ ਹੁਣ ਬਾਰਡਰ ਬਣਾ ਲਿਆ, ਠੀਕ ਹੈ। ਚਾਰ ਲਾਈਨਾਂ ਮੈਂ ਬਣਾ ਲਈਆਂ ਤੇ ਡਿਜ਼ਾਈਨ ਦੋਨਾਂ ਸਾਈਡਾਂ ਤੇ ਮੈਂ ਉਸੇ ਤਰ੍ਹਾਂ ਬਣਾਉਂਦੀ ਗਈ ਹਾਂ। ਇੱਕ, ਦੋ, ਤਿੰਨ, ਚਾਰ ਲਾਈਨਾਂ ਬਾਰਡਰ ਦੀਆਂ ਬਣਾ ਲਈਆਂ। ਬਾਰਡਰ ਦੀ ਇੰਨੀ ਚੌੜਾਈ ਜਿਹੜੀ ਬਹੁਤ ਹੁੰਦੀ ਹੈ ਜੇਬ ਦੇ ਬਾਰਡਰ ਦੀ, ਠੀਕ ਹੈ। ਹੁਣ ਜਿਹੜੇ ਡਿਜ਼ਾਈਨ ਵਾਲੇ ਕੁੰਡੇ ਉਹ ਤਾਂ ਮੈਂ ਉਸੇ ਤਰ੍ਹਾਂ ਬਣਾ ਲੂੰਗੀ। ਜਿਹੜੇ ਮੇਰੇ ਇੱਧਰ ਕੁੰਡੇ ਡਿਜ਼ਾਈਨ ਵਾਲੇ ਛੱਡੇ ਆ, ਇਹਨਾਂ ਨੂੰ ਤਾਂ ਮੈਂ ਇਸੇ ਤਰ੍ਹਾਂ ਬਣਾ ਲੂੰਗੀ। ਇਹ ਤਾਂ ਹੋ ਗਏ ਡਿਜ਼ਾਈਨ ਵਾਲੇ ਕੁੰਡੇ। ਹੁਣ ਜਿਹੜੇ ਇਸ ਤੋਂ ਬਾਅਦ ਬਾਈ ਕੁੰਡੇ ਪਾਕਟ ਵਾਲੇ ਹੈ, ਤੇ ਇਹਨਾਂ ਨੂੰ ਆਪਾਂ ਬੰਦ ਕਰਨਾ ਹੈ। ਥ੍ਰੈਡ ਕਰਾਂਗੇ ਪਿੱਛੇ। ਪਹਿਲਾਂ ਮੈਂ ਇੱਕ ਕੁੰਡਾ ਸਿੱਧਾ ਬਣਾਉਂਗੀ, ਠੀਕ ਹੈ, ਫਿਰ ਦੂਸਰਾ ਬਣਾਉਂਗੀ ਸਿੱਧਾ। ਪਹਿਲਾਂ ਬਣਾਇਆ ਕੁੰਡਾ ਇਹਦੇ ਉੱਪਰ ਦੀ ਸੁੱਟ ਦੂੰਗੀ ਇਸ ਤਰ੍ਹਾਂ। ਥੋੜ੍ਹਾ ਜਿਹਾ ਢਿੱਲੇ ਹੱਥ ਨਾਲ ਆਪਾਂ ਇਹਨਾਂ ਨੂੰ ਬੰਦ ਕਰਾਂਗੇ ਇਸ ਤਰ੍ਹਾਂ। ਇੱਕ ਕੁੰਡਾ ਬਣਾਇਆ ਸਿੱਧਾ, ਪਹਿਲਾਂ ਵਾਲਾ ਕੁੰਡਾ ਇਹਦੇ ਉੱਪਰ ਦੀ ਸੁੱਟਤਾ ਇਸ ਤਰ੍ਹਾਂ, ਠੀਕ ਹੈ। ਤਿੰਨ ਕੁੰਡੇ ਬੰਦ ਹੋ ਗਏ, ਚਾਰ, ਪੰਜ।
ਛੇ, ਸੱਤ, ਅੱਠ। ਹੁਣ ਇਸੇ ਤਰ੍ਹਾਂ ਮੈਂ ਬਾਈ ਕੁੰਡੇ ਬੰਦ ਕਰ ਲੈਣੀ ਹੈ ਤੇ ਜਿਹੜਾ ਆਪਣਾ ਇਹ ਸੱਤ ਕੁੰਡਿਆਂ ਤੇ ਡਿਜ਼ਾਈਨ ਹੈ, ਇਹ ਉਸੇ ਤਰ੍ਹਾਂ ਬਣਾ ਲੂੰਗੀ, ਫਿਰ ਜਿਹੜੀ ਬਟਨ ਪੱਟੀ ਹੈ ਇਸ ਤਰ੍ਹਾਂ ਬਣਾ ਲੂੰਗੀ, ਠੀਕ ਹੈ। ਲਓ ਜੀ, ਹੁਣ ਕੁੰਡੇ ਆਪਾਂ ਇਸ ਤਰ੍ਹਾਂ ਜਿਹੜੇ ਇਹ ਬੰਦ ਕਰਕੇ ਤੇ ਡਿਜ਼ਾਈਨ ਵਾਲੇ ਬਣਾ ਲਏ। ਹੁਣ ਆਪਾਂ ਇਹ ਸਿਲਾਈ ਇਸੇ ਤਰ੍ਹਾਂ ਛੱਡ ਦੇਣੀ, ਠੀਕ ਹੈ। ਹੁਣ ਆਪਾਂ ਉਲਟੀ ਸਾਈਡ ਤੋਂ ਹੁਣ ਜਿਹੜੇ ਆਪਾਂ ਬਾਈ ਕੁੰਡੇ ਪਾਕਟ ਵਾਲੇ ਇਹ ਬੰਦ ਕੀਤੇ, ਇਹ ਇਹਦੇ ਆਪਾਂ ਬਾਈ ਕੁੰਡੇ ਇਹੀ ਉਠਾਉਣੇ ਆਪਾਂ। ਜਿੰਨੇ ਕੁੰਡੇ ਆਪਾਂ ਇੱਧਰੋਂ ਛੱਡੇ ਇੱਧਰੋਂ ਛੱਡ ਦੇਣੇ ਆ, ਜਿੰਨੇ ਕੁੰਡੇ ਆਪਾਂ ਇੱਧਰ ਛੱਡੇ ਇੱਧਰ ਛੱਡ ਦੇਣੇ ਆ। ਸਿਰਫ ਆਪਾਂ ਪਾਕਟ ਵਾਲੇ ਜਿਹੜੇ ਬਾਈ ਕੁੰਡੇ ਬੰਦ ਕੀਤੇ ਆ, ਇਸ ਤਰ੍ਹਾਂ ਇਹ ਨੀਚੇ ਦੀ ਸੇਧ ਨੂੰ ਆ ਜਾਣਾ ਆਪਾਂ, ਤਾਂ ਬਾਈ ਕੁੰਡੇ ਉਠਾ ਲੈਣੇ ਆ। ਹੁਣ ਮੈਂ ਇਹ ਇੱਕ ਬਾਰਡਰ ਛੱਡੂੰਗੀ, ਠੀਕ ਹੈ, ਇਸ ਤਰ੍ਹਾਂ ਫਿਰ ਕੁੰਡੇ ਉਠਾਉਂਗੀ। ਕੁੰਡੇ ਆਪਾਂ ਇੱਕੋ ਲਾਈਨ ਵਿੱਚੋਂ ਉਠਾਉਣੇ ਆ, ਐ ਨਹੀਂ ਵੀ ਇੱਕ ਕੁੰਡਾ ਉੱਪਰੋਂ ਉਠਾ ਲਿਆ, ਨੀਚੇ ਉਠਾ ਲਿਆ, ਇਸ ਤਰ੍ਹਾਂ ਨਹੀਂ ਉਠਾਉਣੇ, ਠੀਕ ਹੈ। ਹੁਣ ਜਿਵੇਂ ਮੈਂ ਥੋੜ੍ਹਾ ਜਿਹਾ ਆਈਡੀਆ ਲੈ ਲੈਣੀ ਇਸ ਤਰ੍ਹਾਂ, ਇੱਥੋਂ ਕੁੰਡੇ ਉਠਾਉਣ ਲੱਗੂੰਗੀ ਮੈਂ, ਇਸ ਤਰ੍ਹਾਂ ਕਰਕੇ ਬਾਈ ਕੁੰਡੇ ਉਠਾਉਂਗੀ ਮੈਂ, ਇੱਕੋ ਲਾਈਨ ਵਿੱਚੋਂ ਉਠਾਉਂਗੀ। ਇੱਕ, ਦੋ, ਤਿੰਨ, ਚਾਰ, ਠੀਕ ਹੈ, ਇਸ ਤਰ੍ਹਾਂ ਕਰਕੇ ਕੁੰਡੇ ਬਾਈ ਕੁੰਡੇ ਉਠਾਉਣੇ ਆ, ਕਿਉਂਕਿ ਬਾਈ ਕੁੰਡੇ ਆਪਣੇ ਕੋਲ ਘੱਟ ਗਏ, ਬਾਈ ਕੁੰਡੇ ਬੰਦ ਕੀਤੇ ਤੇ ਬਾਈ ਕੁੰਡੇ ਉਠਾਉਣੇ ਆ ਇੱਥੋਂ। ਇਸ ਤਰ੍ਹਾਂ ਕਰਕੇ ਮੈਂ ਬਾਈ ਕੁੰਡੇ ਉਠਾ ਲਏ, ਠੀਕ ਹੈ। ਕਈ ਵਾਰ ਆਪਾਂ ਨੂੰ ਕੀ ਲੱਗਦਾ ਵੀ ਕੁੰਡੇ ਥੋੜ੍ਹੇ ਆਪਣੇ ਕੋਲ ਜ਼ਿਆਦਾ ਹੋ ਜਾਂਦੇ ਆ, ਇਸ ਤਰ੍ਹਾਂ ਜਦੋਂ ਆਪਾਂ ਉਠਾਉਣੇ ਆ ਇੱਕ ਦੋ ਕੁੰਡੇ ਵੱਧ ਜਾਂਦੇ ਜਾਂ ਘੱਟ ਜਾਂਦੇ ਆ। ਜਦੋਂ ਆਪਾਂ ਪਹਿਲੀ ਸਿਲਾਈ ਬਣਾਉਣੀ, ਜੇ ਆਪਣੇ ਕੋਲ ਕੁੰਡੇ ਵੱਧ ਗਏ ਤਾਂ ਦੋ ਦਾ ਇੱਕ ਕਰ ਦੇਣਾ, ਜੇ ਘਟੇ ਤਾਂ ਆਪਾਂ ਬਣਾਉਂਦੇ ਪਹਿਲੀ ਸਿਲਾਈ ਵਿੱਚ ਕੁੰਡਾ ਇੱਕ ਹੋਰ ਉਠਾ ਲੈਣਾ। ਜਿਵੇਂ ਹੁਣ ਇੱਥੇ ਥੋੜ੍ਹਾ ਜਿਹਾ ਗੈਪ ਆ ਗਿਆ, ਠੀਕ ਹੈ, ਤਾਂ ਇੱਥੇ ਕਿ ਕੁੰਡਾ ਉਠਾ ਕੇ ਦੋ ਦਾ ਇੱਕ ਵੀ ਕਰ ਸਕਦੇ ਹਾਂ ਆਪਾਂ। ਹੁਣ ਆਪਾਂ ਬੁਣਾਈ ਸ਼ੁਰੂ ਕਰਾਂਗੇ। ਬਾਈ ਕੁੰਡੇ ਆਪਾਂ ਬਣਾਉਣੇ ਆ, ਤਾਂ ਇਸ ਤਰ੍ਹਾਂ ਥ੍ਰੈਡ ਲਗਾ ਲੈਣਾ। ਇਹ ਤੁਹਾਡੀ ਆਪਣੀ ਮਰਜ਼ੀ ਹੈ, ਦੋਨਾਂ ਸਾਈਡਾਂ ਤੋਂ ਚਾਹੇ ਤੁਸੀਂ ਉਲਟਾ ਉਲਟਾ ਬੁਣੋ, ਚਾਹੇ ਤੁਸੀਂ ਬਾਹਰਲੀ ਸਾਈਡ ਤੋਂ ਸਿੱਧਾ, ਅੰਦਰਲੀ ਸਾਈਡ ਤੋਂ ਉਲਟਾ ਬੁਣੋ, ਠੀਕ ਹੈ। ਹੁਣ ਇਸ ਤਰ੍ਹਾਂ ਕਰਕੇ ਮੈਂ ਉਲਟੀ ਸਿਲਾਈ ਬਣਾਉਂਗੀ ਸਾਰੀ। ਥ੍ਰੈਡ ਲਗਾ ਲੈਣਾ ਇਸ ਤਰ੍ਹਾਂ।
ਸਾਰੇ ਕੁੰਡੇ ਆਪਾਂ ਇਸ ਤਰ੍ਹਾਂ ਉਲਟੇ ਬਣਾ ਲੈਣੇ ਆ। ਹੁਣ ਦੇਖੋ ਇੱਥੇ ਗੈਪ ਆ ਰਿਹਾ ਥੋੜ੍ਹਾ ਜਿਹਾ, ਠੀਕ ਹੈ। ਆਪਾਂ ਇਸ ਤਰ੍ਹਾਂ ਕੁੰਡਾ ਉਠਾ ਲੈਣਾ। ਜਦੋਂ ਆਪਾਂ ਕੁੰਡੇ ਉਠਾਉਣੇ ਆ, ਕਈ ਵਾਰ ਆਪਣੇ ਕੋਲ ਇਸ ਤਰ੍ਹਾਂ ਕੁੰਡੇ ਜਿਹੜੇ ਇੱਕ ਦੋ ਵੱਧ ਘੱਟ ਵੀ ਜਾਂਦੇ ਤਾਂ ਆਪਾਂ ਇਸ ਤਰ੍ਹਾਂ ਕਰ ਸਕਦੇ ਹਾਂ। ਹੁਣ ਜਿਵੇਂ ਆਪਾਂ ਇਹ ਕੁੰਡਾ ਉਠਾ ਲਿਆ, ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ, ਜਿਹੜਾ ਗੈਪ ਹੈ ਫਿਰ ਜਿਹੜਾ ਗੈਪ ਮਿਟ ਜਾਂਦਾ ਇਸ ਤਰ੍ਹਾਂ, ਠੀਕ ਹੈ। ਇਹ ਪਾਕਟ ਦੀ ਜਿਹੜੀ ਅੰਦਰਲੀ ਸਾਈਡ ਹੈ, ਇਧਰੋਂ ਮੈਂ ਉਲਟਾ ਉਲਟਾ ਬਣਾਉਂਗੀ, ਬਾਹਰਲੀ ਸਾਈਡ ਤੋਂ ਮੈਂ ਸਿੱਧਾ ਸਿੱਧਾ ਬਣਾਉਂਗੀ, ਜਾਂ ਦੋਨਾਂ ਸਾਈਡਾਂ ਤੋਂ ਵੀ ਆਪਾਂ ਉਲਟਾ ਉਲਟਾ ਬਣਾ ਸਕਦੇ ਹਾਂ। ਹੁਣ ਦੇਖੋ ਇਸ ਤਰ੍ਹਾਂ ਆਪਾਂ ਬਾਈ ਕੁੰਡੇ ਬਣਾ ਲਈ, ਇੱਕ ਸਿਲਾਈ ਕੰਪਲੀਟ ਕਰ ਲਈ, ਠੀਕ ਹੈ। ਹੁਣ ਦੂਸਰੀ ਸਾਈਡ ਤੋਂ ਵੀ ਮੈਂ ਇਸ ਤਰ੍ਹਾਂ ਬਣਾਉਂਗੀ, ਇਧਰੋਂ ਮੈਂ ਸਿੱਧਾ ਬਣਾਉਂਗੀ ਇਸ ਤਰ੍ਹਾਂ। ਤੁਸੀਂ ਚਾਹੋ ਤਾਂ ਉਲਟਾ ਵੀ ਬਣਾ ਸਕਦੇ ਹੋ। ਹੁਣ ਇਹੀ ਦੋ ਸਲਾਈਆਂ ਮੈਂ ਕੰਪਲੀਟ ਕਰਦੀ ਜਾਊਂਗੀ ਜਦੋਂ ਤੱਕ ਇਹਦੀ ਲੰਬਾਈ ਹੈ ਜਿਹੜੀ ਬਾਰਡਰ ਤੱਕ ਕੰਪਲੀਟ ਨਹੀਂ ਹੋ ਜਾਂਦੀ, ਠੀਕ ਹੈ। ਦੇਖੋ ਇਸ ਤਰ੍ਹਾਂ ਹੁਣ ਇਹਦੀ ਲੰਬਾਈ ਜਿਹੜਾ ਆਪਣਾ ਇਹ ਬਾਰਡਰ ਹੈ ਇੱਥੋਂ ਤੱਕ ਆਪਾਂ ਕਰ ਲੈਣੀ ਹੈ। ਇਹੀ ਦੋ ਸਲਾਈਆਂ ਨੂੰ ਆਪਾਂ ਰਿਪੀਟ ਕਰਦੇ ਹੋਏ ਇਹ ਬਾਰਡਰ ਤੱਕ ਲੰਬਾਈ ਕੰਪਲੀਟ ਕਰਾਂਗੇ, ਫਿਰ ਉਸ ਤੋਂ ਬਾਅਦ ਆਪਾਂ ਅੱਗੇ ਬਣਾਵਾਂਗੇ, ਠੀਕ ਹੈ। ਜੀ ਲੰਬਾਈ ਹੁਣ ਹੋ ਗਈ ਕੰਪਲੀਟ ਇਸ ਤਰ੍ਹਾਂ ਪਾਕਟ ਦੀ, ਠੀਕ ਹੈ। ਹੁਣ ਦੋਨਾਂ ਸਲਾਈਆਂ ਦੀ ਮੂੰਹ ਇੱਕ ਪਾਸੇ ਨੂੰ ਆਪਣੇ, ਠੀਕ ਹੈ। ਤਾਂ ਹੁਣ ਆਪਾਂ ਪਹਿਲਾਂ ਇਹ ਕੁੰਡੇ ਬਣਾਵਾਂਗੇ, ਇਹਨੂੰ ਇਸੇ ਤਰ੍ਹਾਂ ਛੱਡ ਦਿਆਂਗੇ, ਲੰਬਾਈ ਕੰਪਲੀਟ ਕਰਕੇ ਇਹਨੂੰ ਇਸ ਤਰ੍ਹਾਂ ਛੱਡ ਦਿਆਂਗੇ, ਠੀਕ ਹੈ। ਥ੍ਰੈਡ ਆਪਾਂ ਇੱਥੋਂ ਕੱਟ ਕੇ ਇਹਦੇ ਨਾਲ ਨੋਟ ਲਗਾਵਾਂਗੇ। ਜੇਕਰ ਆਪਾਂ ਇਸ ਤਰ੍ਹਾਂ ਹੋਰ ਗੋਲਾ ਲਗਾਇਆ ਤਾਂ ਠੀਕ ਹੈ, ਨਹੀਂ ਤਾਂ ਆਪਾਂ ਇਸ ਤਰ੍ਹਾਂ ਇਹਨੂੰ ਕੱਟ ਕੇ ਥ੍ਰੈਡ ਨੂੰ ਨਾਲ ਲਗਾ ਲਾਂਗੇ ਇਸ ਤਰ੍ਹਾਂ।
ਪਹਿਲਾਂ ਆਪਾਂ ਇਹ ਕੁੰਡੇ ਉਲਟੀ ਸਿਲਾਈ ਹੈ, ਉਲਟੇ ਬਣਾ ਲਾਂਗੇ। ਇੱਕ ਨਾਰੀ ਵਾਲੇ ਕੁੰਡੇ ਇੱਕ ਉਤਾਰਦੇ ਹਾਂ ਆਪਾਂ ਤੇ ਇੱਕ ਬਣਾਉਣੇ ਆ ਇਸ ਤਰ੍ਹਾਂ, ਠੀਕ ਹੈ। ਫਿਰ ਅੱਗੇ ਬਹੁਤ ਹੀ ਸੌਖੇ ਤਰੀਕੇ ਨਾਲ ਪਾਕਟ ਬਣਦੀ ਹੈ ਇਸ ਤਰ੍ਹਾਂ। ਇਹ ਕੁੰਡੇ ਆਪਾਂ ਬਣਾ ਲਏ, ਠੀਕ ਹੈ। ਹੁਣ ਹੁਣ ਜਿਹੜੇ ਆਪਣੇ ਇਹ ਬਾਈ ਕੁੰਡੇ ਆ ਬੰਦ ਕੀਤੇ, ਇਹ ਪਾਕਟ ਵਾਲੇ ਆ ਗਏ ਆਪਣੀ ਹੁਣ ਬਾਈ ਕੁੰਡੇ, ਠੀਕ ਹੈ। ਇਹਨਾਂ ਨੂੰ ਵੀ ਆਪਾਂ ਉਲਟੀ ਸਿਲਾਈ ਹੈ। ਪਹਿਲਾਂ ਆਪਾਂ ਇਹ ਥ੍ਰੈਡ ਨੂੰ ਇਹ ਥ੍ਰੈਡ ਨਾਲ ਨੋਟ ਲਗਾ ਲਾਂਗੇ ਤਾਂ ਜੋ ਆਪਣੇ ਜਿਹੜੇ ਕੁੰਡੇ ਖੁੱਲਣ ਨਾ ਇਸ ਤਰ੍ਹਾਂ, ਠੀਕ ਹੈ, ਇਸ ਤਰ੍ਹਾਂ। ਹੁਣ ਇਹਨਾਂ ਨੂੰ ਵੀ ਆਪਾਂ ਉਲਟਾ ਹੀ ਬਣਾ ਲਾਂਗੇ ਇਸ ਤਰ੍ਹਾਂ। ਜਿਹੜੇ ਆਪਣੇ ਆਪਾਂ ਬਾਈ ਕੁੰਡੇ ਬੰਦ ਕੀਤੇ ਸੀ, ਕੁੰਡੇ ਆਪਣੇ ਘਟੇ ਸੀ, ਉਹ ਪੂਰੇ ਹੋ ਗਏ ਇਸ ਤਰ੍ਹਾਂ। ਹੁਣ ਆਪਾਂ ਜਿਹੜੇ ਇਹ ਕੁੰਡੇ ਆਪਣੀ ਇਹਨਾਂ ਨੂੰ ਬਣਾ ਲਾਂਗੇ। ਲਓ ਜੀ, ਪਾਕਟ ਆਪਣੀ ਹੋ ਗਈ ਬਣ ਕੇ ਤਿਆਰ ਇਸ ਤਰ੍ਹਾਂ। ਜਿਹੜੇ ਆਪਣੇ ਕੁੰਡੇ ਘਟੇ ਸੀ ਤੇ ਉਹ ਪੂਰੇ ਹੋ ਗਏ, ਠੀਕ ਹੈ। ਬਾਈ ਕੁੰਡਿਆਂ ਤੇ ਆਪਾਂ ਪਾਕਟ ਬਣਾਈ ਸੀ, ਬਾਈ ਕੁੰਡੇ ਆਪਣੇ ਘਟ ਗਏ ਸੀ। ਹੁਣ ਆਪਣੇ ਬਾਈ ਕੁੰਡੇ ਪਾਕਟ ਵਾਲੇ ਆ ਗਏ। ਹੁਣ ਜਿਸ ਤਰ੍ਹਾਂ ਦਾ ਵੀ ਆਪਾਂ ਡਿਜ਼ਾਈਨ ਚਲਾਉਂਦੇ ਆ ਰਹੇ ਹਾਂ, ਉਸੇ ਤਰ੍ਹਾਂ ਆਪਣਾ ਡਿਜ਼ਾਈਨ ਸ਼ੁਰੂ ਕਰ ਲੈਣਾ ਤੇ ਇਸ ਤਰ੍ਹਾਂ ਆਪਣੀ ਇਹ ਪਾਕਟ ਬਣ ਗਈ, ਠੀਕ ਹੈ। ਜਦੋਂ ਆਪਾਂ ਫਿਰ ਆਪਾਂ ਇਸ ਤਰ੍ਹਾਂ ਇਹ ਸਿਲਾਈ ਕਰ ਲੈਣੀ ਦੋਨਾਂ ਸਾਈਡਾਂ ਤੋਂ, ਸਿਲਾਈ ਹੋ ਜੂਗੀ ਇਸ ਤਰ੍ਹਾਂ ਦੋਨਾਂ ਸਾਈਡਾਂ ਤੋਂ ਤੇ ਪਾਕਟ ਆਪਣੀ ਬਣ ਕੇ ਤਿਆਰ ਹੈ ਇਸ ਤਰ੍ਹਾਂ। ਬਹੁਤ ਹੀ ਸੋਹਣੀ ਪਾਕਟ ਬਣੀ ਹੈ, ਦੇਖੋ। ਛੋਟੀ ਵੱਡੀ ਪਾਕਟ ਤੁਸੀਂ ਆਪਣੀ ਮਰਜ਼ੀ ਨਾਲ ਬਣਾ ਲੈਣੀ ਹੈ। ਜਿਹੜੀ ਇਸ ਪਾਕਟ ਦੀ ਲੰਬਾਈ ਮੈਂ ਤੁਹਾਨੂੰ ਦੱਸ ਦਿੰਦੀ ਹਾਂ।
ਚਾਰ ਇੰਚ ਤੋਂ ਥੋੜ੍ਹੀ ਜਿਹੀ ਜ਼ਿਆਦਾ, ਠੀਕ ਹੈ। ਇਸ ਤਰ੍ਹਾਂ ਤਿੰਨ ਡਿਜ਼ਾਈਨ ਆ ਰਹੇ ਆ ਵਿੱਚ, ਇਹ ਉੱਪਰ ਬਾਰਡਰ ਹੈ। ਇਸ ਤਰ੍ਹਾਂ ਪਾਕਟ ਬਣ ਕੇ ਤਿਆਰ ਹੋ ਗਈ। ਇਹ ਲੈਫਟ ਸਾਈਡ ਦੀ ਪਾਕਟ ਹੈ। ਇਸੇ ਤਰ੍ਹਾਂ ਹੀ ਰਾਈਟ ਸਾਈਡ ਦੀ ਪਾਕਟ ਬਣਾਉਣੀ, ਮੈਂ ਤੁਹਾਨੂੰ ਥੋੜ੍ਹੀ ਜਿਹੀ ਉਹ ਵੀ ਦੱਸ ਦਿੰਦੀ ਤਾਂ ਜੋ ਤੁਹਾਨੂੰ ਜਿਹੜਾ ਸੌਖਾ ਹੋ ਜਾਵੇ। ਇਸ ਤਰ੍ਹਾਂ ਦੇਖੋ, ਇਸ ਤਰ੍ਹਾਂ ਮੈਂ ਰਾਈਟ ਸਾਈਡ ਦਾ ਵੀ ਇਸ ਤਰ੍ਹਾਂ ਬਾਰਡਰ ਬਣਾਇਆ ਪਾਕਟ ਦਾ। ਬਸ ਫਰਕ ਆਪਣਾ ਇੰਨਾ ਹੀ ਹੈ ਵੀ ਜਦੋਂ ਆਪਾਂ ਰਾਈਟ ਸਾਈਡ ਦੀ ਪਾਕਟ ਬਣਾਉਣੀ ਆ, ਪਹਿਲਾਂ ਆਪਾਂ ਬਟਨ ਪੱਟੀ ਦੇ ਕੁੰਡੇ ਬਣਾਉਣੇ ਆ, ਫਿਰ ਆਪਾਂ ਇਹ, ਫਿਰ ਇਧਰੋਂ ਆਪਾਂ ਬਾਈ ਕੁੰਡੇ ਸ਼ੁਰੂ ਕਰ ਲਏ ਪਾਕਟ ਵਾਲੇ, ਠੀਕ ਹੈ। ਫਿਰ ਇਹ ਆ ਗਏ ਆਪਣੇ ਡਿਜ਼ਾਈਨ ਵਾਲੇ। ਇਸੇ ਤਰ੍ਹਾਂ ਆਪਾਂ ਬਾਈ ਕੁੰਡਿਆਂ ਦਾ ਜਿਹੜਾ ਚਾਰ ਲਾਈਨਾਂ ਬਾਰਡਰ ਦੀਆਂ ਬਣਾਈਆਂ, ਇੱਕ ਦੋ ਤਿੰਨ ਚਾਰ, ਠੀਕ ਹੈ। ਫਿਰ ਬੰਦ ਕਰਤੇ, ਜਿਵੇਂ ਆਪਾਂ ਇੱਧਰ ਪਾਕਟ ਤੇ ਕੀਤੇ ਸੀ ਉਸੇ ਤਰ੍ਹਾਂ ਹੁਣ ਮੈਂ ਬੰਦ ਕਰਕੇ ਇਧਰੋਂ ਨੀਚੇ ਤੋਂ ਇਹ ਕੁੰਡੇ ਉਠਾਏ ਤੇ ਇਹਨਾਂ ਨੂੰ ਬਣਾਉਂਦੀ ਜਾਊਂਗੀ ਉੱਪਰ ਤੱਕ। ਫਿਰ ਇਸੇ ਤਰ੍ਹਾਂ ਜਦੋਂ ਇਹਦੀ ਲੰਬਾਈ ਕੰਪਲੀਟ ਹੋ ਗਈ ਇੱਥੋਂ ਤੱਕ, ਫਿਰ ਜਿਵੇਂ ਆਪਾਂ ਇਹ ਪਾਕਟ ਕੰਪਲੀਟ ਕੀਤੀ ਹੈ ਉਸੇ ਤਰ੍ਹਾਂ ਆਪਾਂ ਬਣਾ ਲੈਣੀ ਹੈ। ਬਹੁਤ ਹੀ ਸੌਖਾ ਤਰੀਕਾ, ਠੀਕ ਹੈ। ਇਸ ਤਰ੍ਹਾਂ ਦੋਨਾਂ ਸਾਈਡਾਂ ਦੀ ਪਾਕਟ ਆ ਜਿਹੜੀ ਆਪਣੀ ਬਣ ਕੇ ਤਿਆਰ ਹੋ ਜੂਗੀ, ਠੀਕ ਹੈ। ਫਿਰ ਵੀ ਤੁਹਾਨੂੰ ਕੁਛ ਨਾ ਸਮਝ ਲੱਗਿਆ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹੋ। ਇਹ ਆਪਣੀ ਲੈਫਟ ਸਾਈਡ ਦੀ ਪਾਕਟ ਤੇ ਰਾਈਟ ਸਾਈਡ ਦੀ ਪਾਕਟ ਤਿਆਰ ਹੋ ਗਈ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।